ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਗਲੈਂਡ ਵਿੱਚ ਲੁਕੇ ਬੈਠੇ ਇੱਕ ਅੱਤਵਾਦੀ ਦੀ ਮੈਂ ਤੁਹਾਨੂੰ ਗੱਲ ਸੁਣਾਉਣੀ ਹੈ। ਜਿੱਦਣ ਦਾ ਮੈਂ ਜਿਹੜੀਆਂ ਹਿੰਦੂ ਪਰਿਵਾਰਾਂ ਦੇ ਨਾਲ ਘਟਨਾਵਾਂ ਵਾਪਰੀਆਂ ਨੇ ਜੂਨ 84 ਵੇਲੇ ਜਾਂ ਉਦੋਂ ਪਹਿਲਾਂ ਜਾਂ ਖਾੜਕੂਵਾਦ ਵੇਲੇ, ਉਹ ਮੈਂ ਸਾਰੀਆਂ ਜੱਗ ਜ਼ਾਹਰ ਕਰ ਰਿਹਾ। ਤੇ ਉਸ ਲਫੈਂਡ ਨੇ, ਮੈਂ ਕਹੂੰਗਾ ਕਤੀੜ ਨੇ, ਜਦੋਂ ਮੇਰੀਆਂ ਇਹ ਵੀਡੀਓ ਸੁਣੀਆਂ, ਉਹ ਕਿਸੇ ਨੂੰ ਕਹਿੰਦਾ, ਮੇਰਾ ਕੋਈ ਮਿੱਤਰ ਹੈ ਇੰਗਲੈਂਡ ਦੇ ਵਿੱਚ, ਕਹਿੰਦਾ ਬੂਟਾ ਸਿੰਘ ਨਾਲ ਮੈਂ ਗੱਲਬਾਤ ਕਰਨੀ ਹੈ। ਉਹਦਾ ਨਾਂ ਹੈਗਾ ਲਖਵਿੰਦਰ ਸਿੰਘ ਡੱਲੇਵਾਲ। ਇਹਨੇ ਚਮਕੀਲੇ ਤੋਂ ਫਿਰੌਤੀ ਲਈ ਸੀ। ਮੈਂ ਤੁਹਾਨੂੰ ਬੇਨਤੀ ਕਰ ਦਿੰਦਾ, ਜਿਨ੍ਹਾਂ ਨੇ ਵੀ ਇਹ ਮੌਤ ਦਾ ਤਾਂਡਵ ਖੇਡਿਆ ਜੂਨ 84 ਵੇਲੇ ਜਾਂ ਅੱਤਵਾਦ ਵੇਲੇ, ਮੈਂ ਉਹਨਾਂ ਨੂੰ ਮੱਥੇ ਲਾ ਕੇ ਰਾਜੀ ਨਹੀਂ। ਮੈਂ ਵੀਡੀਓ ਰਾਹੀਂ ਦੱਸ ਦਿੰਦਾ, ਮੇਰੇ ਨਾਲ ਗੱਲ ਕਰਨ ਦਾ ਵੀ ਕੋਈ ਮਤਲਬ ਨਹੀਂ। ਜਿਹੜੀ ਉਹਨੇ ਕਰਤੂਤ ਦੱਸੀ ਹੈ, ਮੈਂ ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਉਹ ਮੇਰੇ ਮਿੱਤਰ ਨੂੰ ਕਹਿੰਦਾ ਜਿਹੜਾ ਬੂਟਾ ਸਿੰਘ ਇਹ ਹਿਸਟਰੀਆਂ, ਇਹ ਕਹਾਣੀਆਂ ਸੁਣਾ ਰਿਹਾ ਹੱਡਬੀਤੀਆਂ, ਕਹਿੰਦਾ ਬਿਲਕੁਲ ਸੱਚੀਆਂ ਨੇ। ਉਹਨੇ ਮੇਰੀ ਤਾਰੀਫ ਕੀਤੀ ਵੈਸੇ। ਤੇ ਉਹ ਇਹ ਵੀ ਕਹਿੰਦਾ ਇਹਨਾਂ ਦੇ ਵਿੱਚ ਕਿਤੇ ਕਿਤੇ ਅਸੀਂ ਵੀ ਸ਼ਾਮਲ ਹੈਗੇ ਸੀ। ਲਖਵਿੰਦਰ ਸਿੰਘ ਡੱਲੇਵਾਲ ਕਹਿੰਦਾ, ਜਿਹੜਾ ਇੰਗਲੈਂਡ ਵਿੱਚ ਲੁਕਿਆ ਬੈਠਾ। ਇਹਨੇ ਚਮਕੀਲੇ ਤੋਂ ਫਿਰੌਤੀ ਲਈ ਸੀ। ਚਮਕੀਲਾ ਤੁਹਾਨੂੰ ਪਤਾ ਹੈ, ਜਿਹੜਾ ਦੀਪਾ ਹੇਰਾਂ ਵਾਲਾ ਸੀ, ਉਹਨੇ ਗੋਲੀਆਂ ਮਾਰੀਆਂ ਸੀ, ਗੋਲੀਆਂ ਮਾਰ ਕੇ ਹੱਤਿਆ ਕੀਤੀ ਸੀ। ਤੇ ਜਿਹੜੀ ਇਹਨੇ ਕਰਤੂਤ ਆਪਣੀ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਉਹ ਬੰਦੇ ਨਾਲ ਗਾਲੀ ਗਲੋਚ ਵੀ ਪਹਿਲਾਂ ਹੋਇਆ, ਟਰੱਕ ਡਰਾਈਵਰ ਸੀ ਉਹ। ਤੇ ਮੈਂ ਜਿਹੜੇ ਵੀ ਮੈਨੂੰ ਸੁਣਦੇ ਨੇ, ਮੈਂ ਉਹਨਾਂ ਨੂੰ ਇਹੀ ਮੈਸੇਜ ਦਿੰਦਾ ਹੁੰਦਾ ਵੀ ਤੁਸੀਂ ਕਿਸੇ ਦੇ ਨਾਲ ਹੱਥੋਂ ਪਾਈ ਨਹੀਂ ਹੋਣਾ, ਕਿਸੇ ਦੀਆਂ ਗਾਲਾਂ ਦਾ ਜਵਾਬ ਨਹੀਂ ਦੇਣਾ। ਜੇ ਕੋਈ ਗੱਲ ਕਰਦਾ ਬੈਠ ਕੇ ਕਰੋ, ਤੇ ਨਹੀਂ ਉਹਨੂੰ ਕਹਿ ਤੁਰਦਾ ਲੱਗ। ਤੇ ਮੇਰਾ ਵੀ ਇਹੀ ਹਾਲ ਹੈ, ਜਿਹੜੇ ਬੰਦੇ ਮੈਨੂੰ ਫੋਨ ਕਰਦੇ ਆ, ਜੇ ਤਾਂ ਕਿਸੇ ਲੌਜਿਕ ਨਾਲ ਗੱਲ ਕਰਦੇ ਆ ਮੈਂ ਗੱਲ ਕਰਦਾ ਹੁਣ, ਨਹੀਂ ਮੈਂ ਕਹਿੰਦਾ ਹੁਣ ਦਫਾ ਹੋ, ਤੇਰੇ ਵਰਗੀ ਨੌਤੀ ਸੌ ਕਤੀੜ ਮਿਲਦੀ ਆ, ਮੈਂ ਇੱਦਾਂ ਹੀ ਜਵਾਬ ਦਿੰਦਾ ਹੁੰਦਾ। ਅੱਛਾ, ਉਹ ਨਾ ਜਿਹੜਾ ਲਖਵਿੰਦਰ ਡੱਲੇਵਾਲ ਹੈ, ਕਹਿੰਦਾ ਅੱਜ ਤੱਕ ਚਮਕੀਲੇ ਵਰਗਾ ਕਲਾਕਾਰ ਕੋਈ ਪੈਦਾ ਨਹੀਂ ਹੋਇਆ ਤੇ ਨਾ ਕਹਿੰਦਾ ਹੋ ਸਕਦਾ। ਕਹਿੰਦਾ ਸਾਡੇ ਕੋਲੋਂ ਜਾਂ ਦੀਪਾ ਹੀਰਾਂ ਵਾਲੇ ਕੋਲੋਂ ਗਲਤੀ ਹੋਈ ਹੈ, ਉਹਨੇ ਮੰਨਿਆ। ਉਸ ਵਕਤ ਇਹਨੇ 20,000 50,000 ਦੀ ਫਿਰੌਤੀ ਮੰਗੀ ਹੋਣੀ ਹੈ। ਤੇ ਹੁਣ ਇਹ ਮੰਨਦਾ ਹੈ, ਇਹਨੂੰ ਅਹਿਸਾਸ ਹੈ, ਕਹਿੰਦਾ ਜੇ ਅੱਜ ਚਮਕੀਲਾ ਜਿਉਂਦਾ ਹੁੰਦਾ ਅੱਜ ਕਹਿੰਦਾ 5-7 ਲੱਖ ਰੁਪਈਆ ਮੈਂ ਜੇ ਭੀਖ ਮੰਗਦਾ, ਕਹਿੰਦਾ ਮੈਨੂੰ ਫੇਰ ਵੀ ਉਹ ਦੇ ਦਿੰਦਾ। ਜਦੋਂ ਆਹ ਸਿੱਧੂ ਮੂਸੇਵਾਲੇ ਦੀ ਹੱਤਿਆ ਕੀਤੀ ਹੈ ਨਾ ਗੈਂਗਸਟਰਾਂ ਨੇ ਗੋਲੀਆਂ ਮਾਰ ਕੇ, ਉਹ ਜਿਹੜਾ ਕਾਕੜਾ ਸੀ ਜਿਹਨੇ 10,000 ਪਤਾ ਨਹੀਂ 5,000 ਲਿਆ ਸੀਗਾ ਉਹਦੀ CID ਦੇਣ ਵਾਸਤੇ, ਤੇ ਉਦੋਂ ਪੱਤਰਕਾਰ ਕਹਿੰਦੇ ਸੀ, ਕਹਿੰਦੇ ਸ਼ਾਇਦ ਸਿੱਧੂ ਮੂਸੇਵਾਲੇ ਤੋਂ ਜਾ ਕੇ ਜੇ ਭੀਖ ਮੰਗ ਲੈਂਦਾ 10-20 ਲੱਖ ਰੁਪਈਆ ਸਿੱਧੂ ਮੂਸੇਵਾਲਾ ਉਦਾਂ ਹੀ ਦੇ ਦਿੰਦਾ। ਇਹਨਾਂ ਨੂੰ ਇਹ ਗੱਲਾਂ ਬਾਤਾਂ ਸੁਣ ਕੇ ਅਕਲ ਤਾਂ ਮਾੜੀ ਮੋਟੀ ਆਉਂਦੀ ਹੈ। ਹੁਣ ਕਿਸੇ ਮੇਰੇ ਮਿੱਤਰ ਕੋਲੇ ਇਹਨੇ ਕਿਹਾ ਉੱਥੇ ਇੰਗਲੈਂਡ ਵਿੱਚ, ਕਹਿੰਦਾ ਜੇ ਚਮਕੀਲਾ ਅੱਜ ਜਿਉਂਦਾ ਹੁੰਦਾ ਸ਼ਾਇਦ ਕਹਿੰਦਾ ਮੈਨੂੰ 20-30 ਲੱਖ ਰੁਪਈਆ ਅੱਜ ਉੱਦਾਂ ਹੀ ਦੇ ਦਿੰਦਾ, ਉਹ ਇੰਨਾ ਮਸ਼ਹੂਰ ਕਲਾਕਾਰ ਸੀ। ਮੈਂ ਜਿਹੜੀ ਬੇਨਤੀ ਕਰਨ ਲੱਗਾ ਨਾ, ਮੈਨੂੰ ਦੁੱਖ ਇਸ ਗੱਲ ਦਾ ਹੈ, ਜਿਹੜੀ ਇਹਨਾਂ ਨੇ ਕਰਤੂਤ ਕਰਤੀ ਉਹ ਤਾਂ ਕਰਤੀ। ਵਾਕਈ ਜੇ ਚਮਕੀਲਾ ਅੱਜ ਹੁੰਦਾ, ਮੈਨੂੰ ਪਤਾ ਹੈ ਇਹ ਵੀਡੀਓ ਸੁਣ ਕੇ ਜਿਹੜੇ ਘੜਾਮ ਚੌਧਰੀ ਨੇ ਅੱਜ ਵੀ ਗਾਲਾਂ ਕੱਢਣਗੇ, ਕੱਢੀ ਚਲੋ, ਤੁਹਾਡੀ ਜ਼ੁਬਾਨ ਹੈ, ਕਰੋ ਜਿੰਨੀ ਮਰਜ਼ੀ ਗੰਦੀ। ਇਹ ਵਾਕਈ ਸੱਚ ਹੈ ਕਿ ਚਮਕੀਲਾ ਇੱਕ ਛੋਟੀ ਜਾਤ ਵਿੱਚ, ਜਿਵੇਂ ਅਸੀਂ ਜਾਤਾਂ ਪਾਤਾਂ ਬਣਾਈਆਂ ਨੇ, ਉਸ ਜਾਤ ਵਿੱਚ ਪੈਦਾ ਹੋ ਗਿਆ ਤੇ ਇਹਨਾਂ ਘੜਾਮ ਚੌਧਰੀਆਂ ਤੋਂ ਜਰ ਨਹੀਂ ਹੋਇਆ ਤੇ ਇਹਨਾਂ ਨੇ ਇਹ ਬਹਾਨਾ ਬਣਾਇਆ ਸੀ ਕਿ ਉਹ ਲੱਚਰ ਗਾਉਂਦਾ। ਲੱਚਰ ਤਾਂ ਉਦੋਂ ਜ਼ਿਆਦਾ ਅੱਜ ਗਾਈ ਜਾਂਦੇ ਆ। ਬੜੇ ਲੋਕ ਨੇ ਜਿਹੜੇ YouTube 'ਤੇ ਗੰਦ ਬਕਦੇ ਨੇ, ਆ ਸੁਖਰਤੀਏ ਵਰਗੇ, ਇੰਨਾ ਗੰਦ ਤਾਂ ਉਦੋਂ ਆਇਆ ਨਹੀਂ ਸੀ, ਸ਼ਰੇਆਮ ਜਿਹੜੇ ਬਕਵਾਸ ਕਰਦੇ ਨੇ। ਤੇ ਇਹਨਾਂ ਨੇ ਇਹ ਕਹਿ ਕੇ ਮਾਰਿਆ ਕਿ ਚਮਕੀਲਾ ਲੱਚਰ ਗਾਉਂਦਾ ਹੈ। ਇਹ ਕਰਤੂਤ ਇਹਨਾਂ ਨੇ ਕੀਤੀ ਹੋਈ ਹੈ। ਪਰ ਜਿਹੜੇ ਵੀ ਅੱਜ ਦੋ ਚਾਰ ਲੁਕੇ ਬੈਠੇ ਨੇ, ਇਹ ਤਾਂ ਇੰਗਲੈਂਡ ਵਿੱਚ ਬੈਠਾ ਲਸ਼ਵਿੰਦਰ ਜਿਹੜਾ ਡੱਲੇਵਾਲ ਹੈ, ਹੋਰ ਵੀ ਕਿਤੇ ਕੋਈ ਅਮਰੀਕਾ ਬੈਠਾ, ਕੋਈ ਕੈਨੇਡਾ ਬੈਠਾ, ਘੁਸਰ ਮੁਸਰ ਇਹਨਾਂ ਵਿੱਚ ਚੱਲ ਰਹੀ ਹੈ। ਅੱਜ ਵੀ ਸਾਡੇ ਕੋਲੋਂ ਗਲਤੀ ਹੋਈ ਹੈ ਤੇ ਮੈਂ ਬੇਨਤੀ ਕਰਦਾ, ਜੇ ਕੋਈ ਹੋਰ ਵੀ ਇਹੋ ਜਿਹਾ ਮਲੰਗ ਮੇਰੀ ਵੀਡੀਓ ਸੁਣਦਾ ਹੋਵੇ, ਤੁਸੀਂ ਤਾਂ ਮੇਰੇ ਦੋਸਤ ਕੋਲੇ, ਮਿੱਤਰ ਕੋਲੇ ਕਹਿਤਾ ਕਿ ਮੈਂ ਬੂਟਾ ਸਿੰਘ ਨਾਲ ਗੱਲ ਕਰਨੀ ਹੈ, ਤੇ ਮੈਨੂੰ ਭੁੱਲ ਕੇ ਵੀ ਕਿਤੇ ਫੋਨ ਕਰ ਨਾ ਬੈਠਿਓ। ਖਾਸ ਕਰਕੇ ਜਦੋਂ ਚਮਕੀਲੇ ਦੀ ਗੱਲ ਕਰੋਗੇ ਨਾ, ਮੈਂ ਤੁਹਾਡੀਆਂ ਗੱਲਾਂ ਸੁਣ ਨਹੀਂ ਸਕਦਾ, ਇਹ ਸੱਚਾਈ ਹੈ। ਕਿਉਂਕਿ ਉਸ ਵਕਤ ਜਿਹੜਾ ਤੁਸੀਂ ਇਹ ਪਾਪ ਕੀਤਾ ਹੈ, ਤੁਹਾਨੂੰ ਕਿਤੇ ਵੀ ਢੋਈ ਨਹੀਂ ਮਿਲਣੀ, ਕਿਉਂਕਿ ਤੁਹਾਨੂੰ ਹਰ ਵਕਤ ਲੋਕਾਂ ਨੇ ਗਾਲਾਂ ਹੀ ਦੇਣੀਆਂ ਨੇ। ਤੁਸੀਂ ਜਿਹੜੀ ਗਲਤੀ ਕੀਤੀ ਹੈ, ਜੇ ਤੁਸੀਂ ਲੱਚਰਤਾ ਕਰਕੇ ਚਮਕੀਲਾ ਮਾਰਿਆ ਸੀ ਨਾ ਉਸ ਵਕਤ, ਤਾਂ ਫਿਰ ਜਿਹੜੀ ਅੱਜ ਲੱਚਰਤਾ ਚੱਲਦੀ ਹੈ ਉਹਨੂੰ ਰੋਕ ਕੇ ਦਿਖਾਓ, ਕਰੋ ਬੰਦ ਅੱਜ। ਤੁਹਾਡੇ ਟਕਸਾਲੀ ਕਰਨ, ਤੁਹਾਡੇ ਖਾਲਿਸਤਾਨੀ ਕਰਨ, ਜਿਹੜੀਆਂ ਇੱਥੇ ਵੀ ਤੁਹਾਡੀਆਂ ਸਿੱਖ ਜਥੇਬੰਦੀਆਂ ਬੈਠੀਆਂ ਨੇ, ਉਹ ਕਰਨ ਫਿਰ ਲੱਚਰਤਾ ਬੰਦ। ਜਿਹੜਾ ਫੇਸਬੁੱਕ 'ਤੇ ਅੱਜ ਲੋਕਾਂ ਨੇ ਗੰਦ ਪਾਇਆ ਨਾ, ਤੇ ਉਹਨੂੰ ਬੰਦ ਕਰਕੇ ਦਿਖਾਓ।
ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ, ਮੇਰਾ ਮਿੱਤਰ ਮੈਨੂੰ ਕਹਿੰਦਾ ਤੁਹਾਡੇ ਨਾਲ ਗੱਲ ਕਰਾ ਦਈਏ। ਮੈਂ ਕਿਹਾ ਨਾ, ਕਦੇ ਵੀ ਨਹੀਂ। ਮੈਂ ਜਿੰਨੀਆਂ ਵੀ ਸਟੋਰੀਆਂ ਲੀਕ ਕਰ ਰਿਹਾ, ਤੁਹਾਡੀਆਂ ਕਰਤੂਤਾਂ ਦੱਸ ਰਿਹਾ, ਜੇ ਤੁਹਾਡੇ ਵਿੱਚ ਕੋਈ ਜਿਉਂਦਾ ਹੈਗਾ ਮੈਂ ਤੁਹਾਨੂੰ ਮੱਥੇ ਲਾ ਕੇ ਰਾਜੀ ਨਹੀਂ। ਇਹ ਗੱਲ ਆਪਣੇ ਦਿਮਾਗ ਵਿੱਚ ਪਾ ਲਿਓ, ਕਿਤੇ ਭੁਲੇਖੇ ਨਾਲ ਮੈਨੂੰ ਫੋਨ ਲਾ ਨਾ ਬੈਠਿਓ। ਮੈਂ ਉਹਨਾਂ ਲੋਕਾਂ ਦੀ ਗੱਲ ਸੁਣਦਾ ਜਿਹੜੇ ਇਮਾਨਦਾਰ ਨੇ, ਜਿਨ੍ਹਾਂ ਦੇ ਨਾਲ ਇਹ ਘਟਨਾਵਾਂ ਵਾਪਰੀਆਂ ਨੇ। ਤੁਸੀਂ ਤਾਂ ਕੁੱਤੇ ਦੀ ਮੌਤ ਜਦੋਂ KPS Gill ਨੇ ਮਾਰੇ ਸੀ, ਜਾਂ ਕੁੱਤੇ ਦੀ ਮੌਤ ਤੁਸੀਂ ਆਪਣੇ ਆਪ ਮਰ ਜਾਣਾ। ਜੇ ਕਰਤੂਤਾਂ ਕੀਤੀਆਂ, ਅੱਜ ਤੁਹਾਨੂੰ ਇੰਗਲੈਂਡ ਵਿੱਚ ਜਾ ਕੇ ਲੁਕਣਾ ਨਾ ਪੈਂਦਾ, ਵੱਡਿਓ ਅੱਤਵਾਦੀਓ। ਇਹਦੇ ਟੌਹੜਾ ਕਲਰ ਪੱਗ ਬੰਨ੍ਹੀ ਹੋਈ, ਮੈਂ ਫੋਟੋ ਤੇ ਇਹਦੇ ਵੀਡੀਓ ਵਿੱਚ ਮੈਂਸ਼ਨ ਕਰ ਦੇਣੀ ਆ। ਤੇ ਚਿੱਟਾ ਦਾੜ੍ਹਾ ਹੈ, ਅੰਮ੍ਰਿਤ ਛਕਿਆ ਹੋਣਾ, ਕਛਹਿਰਾ ਵੀ ਪਾਇਆ ਹੋਣਾ। ਜਾਣੀ ਕਿ 20-30 ਹਜ਼ਾਰ ਵਾਸਤੇ ਜਾਂ 50,000 ਵਾਸਤੇ ਇਹਨਾਂ ਨੇ ਇੱਕ ਨਾਮੀ ਸਿੰਗਰ ਮਾਰਿਆ। ਇਹਨਾਂ ਨੇ ਉਹ ਔਰਤ ਦਾ ਵੀ ਲਿਹਾਜ਼ ਨਹੀਂ ਕੀਤਾ। ਵਾਰਨਿੰਗ ਦਿੱਤੀ ਜਾ ਸਕਦੀ ਸੀ, ਹਾਲਾਂਕਿ ਵਾਰਨਿੰਗ ਦੇਣ ਤੋਂ ਬਾਅਦ ਵੀ ਉਸ ਬੰਦੇ ਨੇ ਧਾਰਮਿਕ ਕੈਸਟਾਂ ਕੱਢੀਆਂ ਜਿਹੜੀਆਂ ਅੱਜ ਤੱਕ ਕੋਈ ਉਹ ਗਾਣੇ ਗਾ ਨਹੀਂ ਸਕਿਆ। ਪਰ ਇਹਨਾਂ ਦੀ ਕਰਤੂਤ ਜਿਹੜੀ ਹੈ ਨਾ, ਤੇ ਲੋਕਾਂ ਦੀ ਨਜ਼ਰ ਵਿੱਚ ਅੱਜ ਵੀ ਰੜਕਦੀ ਹੈ। ਤੇ ਹੁਣ ਕਹਿੰਦਾ ਜੀ ਜਿਹੜੀਆਂ ਸਟੋਰੀਆਂ ਬੂਟਾ ਸਿੰਘ ਪਾ ਰਿਹਾ ਉਹ ਸਹੀ ਨੇ, ਅਸੀਂ ਵੀ ਉਹਨਾਂ ਵਿੱਚ ਹੈਗੇ ਸੀ। ਜਾਣੀ ਕਿ ਇਹਨਾਂ ਨੂੰ ਅਹਿਸਾਸ ਤਾਂ ਹੋਇਆ ਮਾੜਾ ਮੋਟਾ। ਜਿਹੜੇ ਕਹਿੰਦੇ ਨੇ ਨਾ ਬੂਟਾ ਸਿੰਘ ਦੇ ਬੋਲਣਾ ਕੀ ਹੋ ਜਾਊਗਾ, ਇਹ ਲੁਕਿਆ ਬੈਠਾ ਇੰਗਲੈਂਡ ਦੇ ਵਿੱਚ ਇਹ ਲਛਵਿੰਦਰ ਸਿੰਘ ਡੱਲੇਵਾਲ। ਤੇ ਜਿਹੜੇ ਚਮਕੀਲਾ ਸਾਹਿਬ ਨੂੰ ਚਾਹੁਣ ਵਾਲੇ ਨੇ ਤੇ ਬੀਬਾ ਅਮਰਜੋਤ ਕੌਰ ਨੂੰ ਚਾਹੁਣ ਵਾਲੇ ਨੇ, ਜਿਹੜੇ ਅੱਜ ਵੀ ਸੁਣਦੇ ਨੇ, ਤੇ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਕੋਈ ਇਹੋ ਜਿਹੀ ਹਰਕਤ ਸਾਹਮਣੇ ਆਉਂਦੀ ਹੈ ਨਾ, ਥੋੜ੍ਹਾ ਜਿਹਾ ਇਹਨਾਂ ਲੋਕਾਂ ਨੂੰ ਮੂੰਹ ਤੋੜਵਾਂ ਜਵਾਬ ਦਿਆ ਕਰੋ। ਇੱਕ ਮੈਂ ਹੋਰ ਬੇਨਤੀ ਕਰ ਦਿੰਦਾ, ਜਿਹੜੇ ਸਿੰਗਰ ਅੱਜ ਵੀ ਸੱਭਿਆਚਾਰ ਗਾਉਂਦੇ ਆ ਪੰਜਾਬੀ ਦੇ ਵਿੱਚ, ਉਹ ਸੱਭਿਆਚਾਰ ਦੀ ਸੇਵਾ ਕਰਦੇ ਨੇ, ਮੈਂ ਉਹਨਾਂ ਦੀ ਗੱਲ ਅੱਜ ਵੀ ਕਰਦਾ। ਜਿਹੜੇ ਫੁਕਰਪਣਾ ਕਰਦੇ ਨੇ, ਮਾਰ ਧਾੜ ਦੀਆਂ ਗੱਲਾਂ ਕਰਦੇ ਨੇ, ਲੱਚਰਤਾ ਗਾਉਂਦੇ ਨੇ, ਮੈਂ ਉਹਨਾਂ ਨੂੰ ਵੀ ਹਿੱਕ ਠੋਕ ਕੇ ਆਪਣੇ ਚੈਨਲ ਤੋਂ ਜਵਾਬ ਦਿੱਤਾ ਹੋਇਆ ਤੇ ਦਿੰਦਾ ਰਹਾਂਗਾ। ਤੇ ਫਿਰ ਕਹਿ ਦਿੰਦਾ, ਇਹ ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹ ਸੀ ਕਿ ਇਹ ਬੰਦੇ ਜਿੱਥੇ ਵੀ ਲੁਕੇ ਬੈਠੇ ਨੇ, ਭਾਵੇਂ ਜਿੱਥੇ ਮਰਜ਼ੀ ਲੁਕੇ ਬੈਠੇ ਨੇ, ਕਈਆਂ ਨੇ ਸਰਜਰੀ ਕਰਾ ਲਈ, ਚਿਹਰਾ ਆਪਣਾ ਬਦਲ ਲਿਆ, ਕਈਆਂ ਨੇ ਦਾੜ੍ਹੀ ਕੇਸ ਕਟਾ ਤੇ, ਕਈਆਂ ਨੇ ਨਾਮ ਬਦਲ ਲਏ, ਕਈਆਂ ਨੇ ਧਰਮ ਬਦਲ ਲਏ, ਮਜ਼ਹਬ ਬਦਲ ਲਏ, ਲੁਕੇ ਬੈਠੇ ਆ। ਜੇ ਤੁਸੀਂ ਬਾਬੇ ਨਾਨਕ ਦੀ ਵਿਚਾਰਧਾਰਾ ਨੂੰ ਮੰਨਿਆ ਹੁੰਦਾ, ਸਮਝਿਆ ਹੁੰਦਾ ਨਾ, ਤੁਹਾਨੂੰ ਲੁਕਣ ਦੀ ਲੋੜ ਨਹੀਂ ਪੈਣੀ ਸੀ। ਤੁਸੀਂ ਜੇ ਨਿਆਂ ਕੀਤਾ ਹੁੰਦਾ ਤੇ ਤੁਹਾਡੇ ਕੁੱਤਪਣੇ ਨੇ ਜਿਹੜਾ ਕੌਮ ਦੇ ਮੱਥੇ ਤੇ ਕਲੰਕ ਲਾਇਆ, ਉਹ ਮਿਟਾਇਆ ਨਹੀਂ ਜਾ ਸਕਦਾ, ਉਹ ਧੋਤਾ ਨਹੀਂ ਜਾ ਸਕਦਾ। ਇਹ ਤੁਹਾਡੀਆਂ ਕਰਤੂਤਾਂ ਸੀ।
ਤੇ ਮੈਂ ਇਹ ਬੇਨਤੀ ਤਾਂ ਕੀਤੀ ਹੈ ਤਾਂ ਕਿ ਇਹੋ ਜਿਹੀਆਂ ਕਤੀੜਾਂ ਕਦੇ ਵੀ ਮੈਨੂੰ ਫੋਨ ਕਰਨ ਦੀ ਕੋਸ਼ਿਸ਼ ਨਾ ਕਰਨ ਜਿਨ੍ਹਾਂ ਨੇ ਇਹ ਅੱਤਿਆਚਾਰ ਕੀਤੇ ਹੈ। ਮੈਨੂੰ ਪਤਾ ਹੈ ਇਹਨਾਂ ਤੱਕ ਵੀਡੀਓ ਜਾਂਦੀਆਂ ਨੇ ਮੇਰੀਆਂ, ਇਹ ਸੁਣਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।